ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੱਧਰ ਲੱਗੇ ਵੇ ਐਸਟੀਮੇਟ ਲਾਉਣ ਗੇਟ ਦਾ ਵੀ ਕਿੱਡਾ ਕੁ ਰੱਖੀਏ, ਕਿੱਥੇ ਕੁ ਨੂੰ ਰੱਖੀਏ। ਬਾਕੀ ਅੱਜ ਊਂ ਕੰਮ ਨਿਬੜ ਗਿਆ, ਇਹਨੂੰ ਪੱਧਰਾ ਜਿਹਾ ਲੱਗੇ ਵੇ ਕਰਨ ਹੁਣ। ਮਿਸਤਰੀ ਐਤਵਾਰ ਨੂੰ ਕਹਿੰਦਾ ਬਾਪੂ।
ਚਲੋ ਐਤਵਾਰ ਵੀ ਆਏ।
ਹਾਂ, ਐਤਵਾਰ ਵੀ ਆ ਗਿਆ, ਸ਼ੁੱਕਰਵਾਰ ਆ ਬਾਹਰ ਐਤਵਾਰ।
ਅੱਜ ਸ਼ੁੱਕਰਵਾਰ ਆ।
ਹੂੰ।
ਚਲੋ ਐਤਵਾਰ ਵੀ ਆਏ।
ਥੱਲੇ ਤੇ ਇੱਟਾਂ ਨਿਕਲੀ ਜਾਂਦੀਆਂ ਹਲੇ ਵੀ।
ਇੱਥੇ ਚੱਲ ਹੁਣ ਕਿੰਨੀਆਂ ਕੁ ਪੱਟੀ ਜੂਗਾ ਸਾਲਾ, ਬਹੁਤ ਔਖਾ।
ਦੱਬੀਆਂ ਵੀ ਇਹਨਾਂ ਦੀਆਂ ਜਾਂ ਕੰਧ ਗੇਰੀਆਂ ਨਾ ਟਰੈਕਟਰ ਗੱਲ ਵਿੱਚ ਆ ਗਈਆਂ ਉਹ।
ਹੂੰ। ਹਾਂ ਹਾਂ, ਵਿੱਚ ਆ ਗਿਆ ਇੱਥੇ। ਆ ਆ ਗਿਆ ਇੱਥੇ।
ਆਦੇ ਪਈਆਂ ਖਾਸੀਆਂ, ਦਰਮ ਦਰਮ ਹੋਈ ਗਈਆਂ ਨਤੀਆ।
ਇਹਨਾਂ ਪਰ ਕੋਈ ਪਾਪਾ ਹੀ ਨਹੀਂ ਇੱਥੇ ਦੂਰ ਤੋਂ। ਹੂੰ, ਇੱਥੇ ਦੇ ਖਾਸੀ ਲੱਗਦੀ ਹੈ।
ਹਾਂ ਦੇ ਉਰੇ ਫੇ ਹੈ ਉਂਗੀ ਖਾਸੀ ਜਦ ਨਿਕਲ ਰਹੀ ਆ, ਦੇਖ ਊਂ ਦੇਖ ਲਈ ਤੂੰ, ਵੀਹ ਪੰਜਾਹ ਇੱਟਾਂ ਨਿਕਲ ਆਉਣੀਆਂ।
ਹਾਂ।
ਚੱਲ ਕੱਢ ਲਾ, ਕੋਈ ਨਹੀਂ। ਪਿੱਲਰ ਦੇ ਬਹਾਨੇ ਇੱਥੇ ਪਿੱਲਰ ਨੂੰ ਕਰਨਾ ਤਾਂ ਜੀ ਟੋਆ, ਉਹਦੇ ਕਰਕੇ ਇੰਨੇ ਚ ਪੰਜਾਹ ਇੱਟਾਂ ਨਿਕਲ ਆਉਣੀਆਂ। ਗੇਟ ਚੌਦਾਂ ਫੁੱਟ ਦਾ ਕਿ ਤੇਰਾਂ?
ਬਈ ਦੇਖ ਲੈ ਹੁਣ ਤੇਰਾਂ ਜਣਾ ਚੌਦਾਂ ਕਰਨਾ, ਕਾਲੇ ਨੂੰ ਪੁੱਛ ਲੈ।
ਕਾਲਿਆਂ ਦਾ ਸੋਲਾਂ ਕਹਿ ਦੇਣਾ, ਫੇਰ ਫੇਰ ਤਾਂ ਦੂਏ ਪਾਸੇ ਨੂੰ ਹੋ ਜਾਣਾ।
ਨਹੀਂ ਨਹੀਂ, ਚੌਦਾਂ ਕਰ ਲਓ।
ਚੌਦਾਂ ਤਾਂ ਹੋ ਹੀ ਗਿਆ, ਚੌਦਾਂ ਤਾਂ ਹੈਗਾ ਹੀ ਆ।
ਹੈਂ, ਚੌਦਾਂ ਕਰ ਲਓ, ਬਹੁਤ ਆ। ਆਇਆ ਇੱਧਰ ਹੈਗੀ ਜਗ੍ਹਾ ਮੈਨੂੰ ਜਿਹੜੀ ਉਹ ਟਰਾਲੀ ਜੇਕਰ ਤੂੜੀ ਆਉਂਦੀ ਆ ਹੋਰ ਹੋਰ ਉਹ ਦੌੜ ਤਾਂ ਹੋਰ ਉੱਧਰ ਨੂੰ ਆਈ ਜਾਣਾ ਸਭ ਕੁਛ।
ਹੂੰ ਉਹੀ ਆਉਣੀ ਆ। ਇੱਧਰ ਨੂੰ ਬੜਾ ਟਰਾਲਾ ਤਾਂ ਆਉਣਾ ਨਹੀਂ ਧਾਨ ਕਣਕ ਦਾ, ਉਧਰ ਗਾਂ ਰਸਤਾ ਥੋੜਾ ਨਾ।
ਹਾਂ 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 ਹਾਂ।
ਚੱਲ ਦੇ ਦੇ ਆ ਕੱਢ ਕੇ ਤੇਰਾਂ ਚੌਦਾਂ ਜਿੰਨਾ ਹੋ ਗਿਆ। ਇੱਧਰ ਡੰਗਰਾਂ ਨੂੰ ਜਗ੍ਹਾ ਦੇਖ ਕੇ ਵੀ ਕਿੰਨੇ ਕਿੰਨੀ ਬਚਦੀ ਆ, ਉਹ ਹਿਸਾਬ ਗੱਲ ਫਿਰ ਗੇਟ ਰੱਖ ਲੈਣਾ।
ਬਸ ਇੰਨਾ ਹੀ ਕਰ ਲਾ ਬਈ। ਹੈਂ, ਇੰਨਾ ਹੀ ਕਰ ਲਾ ਬਸ ਬਹੁਤ।
ਨਾ ਨਾ ਠੀਕ ਆ।
ਬਾਕੀ ਜਿਹੜੀ ਉਹ ਕਰਨੀ
ਹੋਰ ਦੱਲੀ ਕਿੱਦਾਂ?
ਉਹਦੇ ਬੁਰਾ ਹਾਲ ਆ।
ਬੁਰਾ ਹਾਲ ਇਹ ਆ। ਗੇਟ ਕਿੰਨੇ ਫੁੱਟਾ ਰੱਖੀਏ?
ਨਹੀਂ, ਵੀਹ ਫੁੱਟਾ ਰੱਖ ਲਓ।
ਆ ਆ ਜਗ੍ਹਾ ਵੀ ਚਾਹੀਦੀ ਆ ਵੀਹ ਫੁੱਟ ਨੂੰ।
ਵੀਹ ਫੁੱਟਾ
ਠੀਕ ਹੈ ਗੱਲ, ਠੀਕ ਨੀ ਬਈ ਗੱਲ? ਹਾਂ।
ਟਰਾਲਾ ਅਠਾਰਾਂ ਏ ਤੇ ਸੱਤ ਫੁੱਟ ਚੌੜਾ ਹੁੰਦਾ।
ਵੀਹ ਫੁੱਟ, ਵੀਹ ਫੁੱਟ ਦਾ ਫਿਰ ਸਾਰਾ ਗੇਟੇ ਹੋ ਗਿਆ।
ਵੀਹ ਫੁੱਟ ਤਾਂ ਸਾਰੀ ਉਹ ਜਗ੍ਹਾ ਹੋ ਗਈ।
ਹਾਂ
ਉਹ ਹੈਂ ਖੇਲਦੇ ਫਿਰਦੇ ਆ ਉਹ ਦੱਲੀ
ਹੈਂ
ਇਹ ਦਿੰਦੇ
ਲੱਗੇ ਵੀ ਮਿਸਤਰੀ
ਹੂੰ
ਆ ਗਏ।
ਆ ਗਏ।
ਚੌਦਾਂ ਫੁੱਟਾ ਚਾਹੀਦਾ। ਹੂੰ ਚੌਦਾਂ ਫੁੱਟ।
ਚੌਦਾਂ ਫੁੱਟਾ ਚਾਹੀਦਾ, ਚੌਦਾਂ ਹੀ ਰੱਖਣਾ।
ਹੈਂ, ਹਾਂ
ਬਾਕੀ ਦੱਲੀ ਦੀ ਸਲਾਹ ਲੈ ਲੈ। ਦੱਲੀ ਲੈ ਪੇ ਹਾਏ ਅਠਾਰਾਂ ਗਈ ਜਾਂਦਾ,
ਅਠਾਰਾਂ ਲੱਖ ਦਾ
ਆਇਆ ਉਹਦਾ ਕਹਿੰਦਾ ਵੀਹ ਫੁੱਟ ਇੱਥੇ ਕਹਾਂ ਨੂੰ ਉਹ।
ਐ ਤੇ।
ਭੱਜ ਗਿਆ ਦੱਲੀ। ਲਓ ਜੀ, ਆਲੂ ਚੱਕਣ ਚੱਲੇ ਤੇ ਝੱਲੀਆਂ ਤੇ ਬੋਰੀਆਂ ਤਿੰਨ ਕ ਭਈਏ ਲੱਗੇ ਉਹਨਾਂ ਵਾਸਤੇ। ਭੋਲੂ ਬਾਈ ਆਉਂਦਾ, ਉਹਨੂੰ ਉਡੀਕਦਾ। ਇੱਥੇ ਸਫਾਈ ਲੱਗਿਆ ਪਤਾ ਕਰਨ, ਕਹਿੰਦਾ ਮੈਂ ਆ ਗਿਆ। ਮੈਂ ਚੱਲ ਆ ਜਾ। ਫਿਰ ਲਿਆਉਂਦੇ ਆਲੂ ਦੀਆਂ ਬੋਰੀਆਂ ਚੱਕ ਕੇ।
ਇੱਕ ਬੋਰੀ ਲਿਆਉਂਗਾ ਫੇਰ ਹੋਰ।
ਠੀਕ ਆ।
ਚਲਾ ਫਿਰ।
ਮੈਨੂੰ ਨਹੀਂ ਆਉਂਦੀ ਯਾਰ।
ਹਾਂ, ਮੇਰੇ ਵਾਲੀ ਨਹੀਂ ਚਲਾ ਸਕਦਾ ਫੇ ਹੋਕਾ ਵੀ ਤਾਂ ਲਾਉਣਾ ਮੈਂ ਪਿੱਛੇ ਬੈਠ ਕੇ, ਆਲੂ ਲੋ ਗੋਭੀ ਲੋ।
ਮੈਂ ਆਉਂਦੀ ਨਹੀਂ। ਆ ਦੇ ਲਾ ਦੇ, ਮੈਂ ਬੈਠ ਕੇ ਚੱਲ।
ਲੈ ਓ
ਨਹੀਂ, ਮੈਨੂੰ ਆਉਂਦੀ ਨਹੀਂ ਹੈਗੀ ਇੰਨੀ, ਡਰ ਲੱਗਦਾ।
ਚੱਲ ਮੈਂ ਚਲਾਉਂਦਾ। ਲਓ ਜੀ, ਗੁੱਡਣ ਲਾਤੇ ਪਿਆਜ਼ ਫੇਰ,
ਇਹਨੂੰ ਵੀ ਭੇਜਣਾ ਉੱਤੇ ਸਾਈਕਲ ਪਰ।
ਹੁਣ ਤਰਫਾਲੀ ਗੱਲ ਲਾਤੇ। ਮੈਂ ਕਿਹਾ ਵੀ ਤਰਫਾਲੀ ਫੇਰ ਦੂੰ ਐ। ਲੈ ਉਹੀ ਜੇ ਆ ਗਿਆ ਜਿਹੜੀ ਜੋ ਫੇਰਨ ਲੱਗਿਆ ਵਾ ਉਹ ਨਤੀਆ ਫੇਰ ਤਾਂ ਰਿਹਾ ਉਹ।
कितना कितना लाता?
ਚਾਰ ਚਾਰ ਲਾਈਨ, ਇੱਕ ਇੱਕ ਲਾਈਨ ਥੋੜੋ ਲਿਆਉਣੀ ਆ।
हम सोचा एक एक।
ਲੈ ਫੇਰ ਤਾਂ ਤੂੰ ਗਾਉਂਦਾ ਹੀ ਫਿਰੀ ਜਾਊਂਗਾ ਸਾਰੇ ਪਿਆਜ਼।
ਚਾਰ ਚਾਰ ਲਾਈਨਾਂ ਕਰ ਲਾ।
ਚਾਰ ਚਾਰ ਲਾਈਨਾਂ ਲੈ ਕੇ ਜਾ, ਮੈਂ ਤਾਂ ਪੰਜ ਲੈ ਕੇ ਗਿਆ ਤਾਂ ਮੈਂ ਤਾਂ ਪੰਜ ਪੰਜ ਫੇਰੀਆਂ ਪੈਣਾ।
अच्छा, कोई नहीं, चार चार।
ਚਾਰ ਚਾਰ ਲਾਈਨਾਂ
ਬਣ ਗਿਆ ਵਧੀਆ।
ਧਰ ਲਾਈਨ।
ਰੇਹ ਪਾਤਾ ਹੁਣ
ਮੈਂ ਕਿਹਾ ਦੂਏ ਪਾਸੇ ਤੇ ਮਾਰ ਇਹਨੂੰ ਕਹਿ।
ਇੱਧਰ ਤੇ ਠੀਕ ਆ, ਫਿਰ ਜ਼ਿਆਦਾ ਮਿੱਟੀ ਪੱਟ ਕੇ ਦੱਬਦਾ ਏ।
ਅੱਛਾ,
ਇਹੀ ਡੂੰਘਾ ਲਾਈ ਜਾ, ਇਹਨੂੰ ਕਿਹਾ ਮੈਂ ਇੱਧਰ ਤੇ ਡੂੰਘਾ ਫੇਰੀ ਜਾ ਬਸ, ਫਿਰ ਮਿੱਟੀ ਨਹੀਂ ਬਹੁਤੀ ਦੱਬਦਾ ਥੱਲੇ, ਨਹੀਂ ਡਲੇ।
ਮਾੜਾ ਡੂੰਘਾ ਕਰ ਲਈ ਪੁੱਤ। ਹਾਂ, ਬਸ ਕੋਈ ਇੱਕ ਟਾਈਮ ਬੇਸ਼ੱਕ ਤੇ ਲੱਗ ਜਾਵੇ ਬੈਨ ਪ੍ਰੇਮ ਕੇ ਬਸ।
ਹੂੰ
ਹਾਂ ਹਾਂ, ਹੁਣ ਠੀਕ। ਹਾਂ, ਚਾਰ ਚਾਰ ਲਾਈਨਾਂ ਰੱਖ ਲੈ, ਪੰਜ ਪੰਜ।
ਚਾਰ ਚਾਰ ਬਥੇਰੀਆਂ, ਪੰਜ ਪੰਜ ਜੱਗੂਆ ਕਿੱਥੇ ਆ ਉਹ?
ਹਾਂ,
ਚਾਰੇ ਬਹੁਤ ਆ ਨਤੀਆ ਡਾਊਨ।
ਚਾਰ ਹੀ ਰੱਖ ਲੈ ਚਾਰ।
ਹੂੰ ਹੋਰ ਫਿਰ ਠੀਕ ਆ? ਆ ਵਧੀਆ ਆਪੂ।
ਹਾਂ, ਹੁਣ ਵਧੀਆ ਠੀਕ ਆ। ਹਾਂ, ਬਸ ਠੀਕ ਆ। ਹੂੰ, ਹੁਣ
ਹੁਣ ਇਹਨੂੰ ਪਾਣੀ ਲਾ ਦਾਂਗੇ ਪਰਸੋਂ ਨੂੰ, ਅੱਜ ਤਾਂ ਗੁੱਟ ਨਹੀਂ ਹੋਣਾ,
ਪਰਸੋਂ ਨਾਲੇ ਕੱਖ ਬੜੇ ਨਾਲੇ ਬਰਸੀਨ ਨੂੰ ਵੀ ਲਾ ਦੀ।
ਪਰਸੋਂ ਨੂੰ ਬਰਸੀਨ ਨੂੰ ਲਾ ਦੂੰਗਾ।
ਆਹੋ, ਹੁਣ ਬਰਸੀਨ ਵੀ ਪਰਸੋਂ ਨੂੰ ਲਾ ਦੀ।
ਅੱਜ ਵੱਢ ਲੈ ਜਾਣਾ, ਕੱਲ੍ਹ ਨੂੰ ਛੱਡ ਕੇ ਪਰਸੋਂ ਨੂੰ ਵੱਢ ਕੇ ਪਰਸੋਂ ਨੂੰ ਦੋਹਾਂ ਨੂੰ ਪਾਣੀ ਲਾ ਦੇਣਾ, ਪਿਆਜ਼ ਨੂੰ ਵੀ, ਇਹਨੂੰ ਵੀ, ਬਰਸੀਨ ਨੂੰ ਵੀ।
ਹੂੰ, ਬਸ ਠੀਕ। ਹੂੰ, ਚਲੋ ਬਾਕੀ ਦੇਖੀ।
ਆਏ ਆ ਵੀ ਜ਼ਿਆਦਾ ਹੁਣ ਪੱਟ ਕੇ ਜਿਹੜਾ ਉੱਪਰ ਗਿਰ ਗਿਆ, ਇਹਨੇ ਕੱਖ ਥੱਲੇ ਵੀ ਦੱਬ ਲੈਣਾ ਫੇਰ ਸਹੀ ਇੱਕ ਕੜਾਈ ਹੁਣ
ਹੂੰ, ਆਹੋ, ਚਲੋ ਉਹਨਾਂ ਕੋਲ ਨਾ ਇੱਕ ਹੋਰ ਆ, ਹੁਣ ਇਹਨੇ ਵੀ ਚੜ ਜਾਣਾ, ਹੁਣ ਇਹਨੇ ਦੱਬ ਲੈਣਾ ਕੱਖ ਵੀ।
ਕੱਖ ਤਾਂ ਨਹੀਂ ਦੱਬ ਹੋਣਾ ਇਹ ਤੇ,
ਹੂੰ,
एक गुडाई और करना है, एक गुडाई और कर दिया।
ਕੱਖ ਨਹੀਂ ਤਾਂ ਜ਼ਿਆਦਾ ਹੈ।
ਕੋਈ ਸਪਰੇਅ ਨਹੀਂ ਆਉਂਦੀ
क्या
ਸਪਰੇਅ ਤਾਂ ਆਉਂਦੀ ਹੈ, ਮਾਰਦਾ ਦਿੱਤਾ ਤਾਂ ਉਹਨੇ ਫੇਰ ਹੋਇਆ ਆਉਂਦਾ ਹੈ।
ਨਾ ਹੁਣ ਜੇ ਫੇਰ ਹੋਰ ਫੌਜ ਹੋਣ ਹੋਵੇ।
पानी ला के एक गुडाई करके फिर करना कुछ
ਨਹੀਂ,
ਪਾਣੀ ਲਾ ਕੇ ਪਹਿਲਾਂ ਦੂਈ ਹੋਣੀ ਨਹੀਂ।
ਅੱਛਾ ਚਲ ਠੀਕ ਹੈ।
ਚੱਲ ਕੋਈ ਨਹੀਂ, ਕਗੜਾਈ ਹੋਰ ਸਹੀ, ਨਤੀਜੇ ਦਾ ਹੋਰ ਦਾਣਾ ਪਾਣੀ ਸਹੀ ਪੰਜ ਚਾਰ ਦਿਨ ਦਾ।
ਚੱਲ ਇੱਕ ਵਿਦਾਈ ਹੋਰ ਸਹੀ ਫਿਰ ਲੇਖਾ ਜੋ ਲੇਖਾ ਜੋਖਾ ਇਹਦਾ ਹੋਰ ਦੇਣਾ ਪਊ।
ਇਹ ਹਜੇ ਹੋਰ ਰੋਟੀਆਂ ਖਾਣੀਆਂ ਲਿਖੀਆਂ ਵੀਆਂ।
नहीं। गट्ठा जो है ना, गुडाइए मांगता है।
ਹਰੇਕ ਚੀਜ਼ ਗੜਾਈ ਮੰਗਦੀ ਆ, ਗਠਾ ਕਿਆ ਗੰਨਾ ਵੀ ਗੜਾਈ ਮੰਗਦਾ, ਸਭ ਕੁਝ ਗੜਾਈ ਮੰਗਦਾ।
लेकिन तुसी कहता है नहीं, स्प्रे कर दिया।
ਇੱਕ ਜਗ੍ਹਾ ਖੜ ਕੇ ਫੇਰੇ ਕਰ, ਚਾਰੇ ਲਾਈਨਾਂ 'ਚ ਇੱਕ ਵਾਰੀ ਫੇਰਦੇ ਕਰ ਤੂੰ, ਉੱਧਰ ਤੇ ਕਦੇ ਇੱਧਰ ਨੂੰ ਆ ਜਾਂਦਾ, ਕਦੇ ਉੱਧਰ ਦੇ ਉੱਧਰ ਚਲੇ ਜਾਂਦਾ।
ਆ ਉੱਥੇ ਤੇ ਹਾਂ, ਉਹ ਉੱਥੇ ਤੇ ਬਾਈ ਇੱਕੋ ਥਾਂ ਤੇ ਹਾਂ ਚਾਰੇ ਫੇਰ ਲਏ, ਫਿਰ ਕਹਾਂ ਆ ਗਿਆ ਚਾਰ ਫੇਰ ਲਏ।
ਹਾਂ, ਫੇਰ ਗਾਹਾਂ ਆਇਆ ਇੱਕੋ ਵਾਰ ਚਾਰੇ ਫੇਰ ਕੇ।
ਬਸ ਇੱਥੇ ਤੇ ਚਾਰੇ ਫੇਰ। ਹਾਂ ਹਾਂ, ਹੁਣ ਆ ਜਾ ਇੱਥੇ ਤੇ ਹੁਣ ਚਾਰੇ ਫੇਰ ਦੇ ਗਾਹਾਂ,
ਹਾਂ, ਹੁਣ ਗਾਹਾਂ ਆ ਜਾ, ਉੱਥੇ ਤੇ ਚਾਰ ਫੇਰ ਫੇਰਦੇ ਬਸ। ਹੂੰ
ਸਮਝ ਗਿਆ?
ਹਜੇ ਵੀ ਨਹੀਂ ਸਮਝਿਆ ਇਹ।
हम समझ गया।
ਨਾ ਨਾ, ਹੌਲੀ ਹੌਲੀ ਸਮਝੂਗਾ ਹਲੇ। ਨਾਲੇ ਬਹੁਤੇ ਪਿਆਜ਼ ਨਹੀਂ ਦੱਬਣੇ ਹੈਗੇ ਥੱਲੇ ਡਲਿਆਂ ਥੱਲੇ, ਹੌਲੀ ਫੇਰ।
हली हली।
ਹਾਂ, ਬਾਹਾਂ ਉਹ ਪਾਲੀ ਵੀ ਗਏ ਲਾਈਨ ਕਰ ਲਾ
ਹਾਂ, ਚਾਰੇ ਲਾਈਨਾਂ ਫੇਰੀ ਆ।
ਬਸ।
ਚੱਲ
ਹੋ ਗਈ ਗੱਲ ਬਰਾਬਰ। ਬਹੂ ਗਾਹਾਂ ਵਧਾ ਲਾ। ਚੱਲ
ਬਸ ਗੁੱਟ ਦੇ ਦੋ ਘੰਟੇ ਚ ਹੁਣ। ਹੋ ਸ਼ਾਮ ਨੂੰ ਗੁੱਡ ਹੋਣਾ ਚਾਹੀਦਾ ਸਾਰਾ ਹੀ।
ਅੱਧਾ ਅੱਧ ਕੱਢ ਦੇ,
सब
ਹਾਂ
ਮਰ ਜੂਗਾ ਫਿਰ ਤਾਂ ਸਾਲਾ ਦੇਖ ਕੇ ਮਰ ਜਾਣਾ।
फिर तो
ਅਸੀਂ ਤਾਂ ਮਰ ਜਾਣਾ ਦੇਖ ਕੇ ਹੀ, ਜੇ ਜੇ ਕਿਤੇ ਉਹਦੇ ਵਾਂਗੂ।
ਚੱਲ ਜਿੰਨਾ।
कल बहुत अच्छा मुकाया,
ਹੂੰ
ਹੂੰ ਹੂੰ
नहीं कल भी नहीं मुकना था।
ਹੂੰ
ਠੀਕ ਆ। ਉਹ ਇੱਕ ਲਾਈਨ ਛੱਡਿਆ ਤੇਰੇ ਖਾਤਰ, ਚੱਲ ਕੋਈ ਨਹੀਂ।
दोपहर में वो सब थे ना जदे उठा
ਚੱਲ ਕੋਈ ਨਹੀਂ, ਚਾਰ ਆਈ ਦੀ ਉਹ ਸੱਚੋ ਪਿੱਛੇ ਛੱਡ ਗਿਆ ਇਹ। ਬਸ ਠੀਕ ਆ ਠੀਕ ਆ, ਚੱਲੀ ਚੱਲ ਖਿੱਚਦੇ ਕੰਮ ਨੂੰ।
ਬਸ ਠੀਕ ਹੈ,
ਮੈਂ ਕੱਖ ਵੱਢ ਲਵਾਂ, ਫਿਰ ਮੈਨੂੰ ਕੱਖ ਚਗਾ ਦੀ।
जाओ जाओ कख बैठो।
ਬਸ ਠੀਕ ਹੈ। ਯਾਰ ਕੇ ਪਤਾ ਹੈ। ਹਾਂ
ਗੱਬੇ ਰੱਖ ਛੋਟੂ। ਹਾਂ ਇੱਥੇ ਬਸ ਠੀਕ ਆ, ਓਕੇ ਰਿਪੋਰਟ। ਰੇ ਪਾਤਾ ਇਹਦੇ ਚ ਡਾਇਆ
ਹਾਂ
ਯੂਰੀਆ ਪਾਤਾ ਥੋੜਾ ਜਿਹਾ,
ਚਲ ਠੀਕ ਹੈ, ਵਧੀਆ।
ਕੁਛ ਤਾਂ ਪਾਉਣਾ ਹੀ ਦਾ ਹੁਣ। ਡਾਇਆ ਯੂਰੀਆ ਹੋਣਾ ਨਾ ਹੋਣਾ ਇਹਨਾਂ ਦੀ ਮਰਜ਼ੀ ਆ। ਹਾਂ ਆ ਤੇਰੇ
ए ये तो गारंटी है, ये गट्ठा गारंटी है।
ਅਸੀਂ ਵੀ ਸੰਗਲੀ ਬਣਦੇ।
ਹਾਂ ਹਾਂ ਜਿੰਨਾ ਐਤਕੀ ਕੂਰ ਆਇਆ ਭੂ ਇੰਨਾ ਮੈਂ ਨਹੀਂ ਦੇਖਿਆ ਹੈਗਾ ਅੰਬਾਂ ਨੂੰ।
ਹਾਂ, ਇੰਨਾ ਕਦੇ ਨਹੀਂ ਆਇਆ ਹੈਗਾ, ਇੰਨਾ ਕਦੇ ਨਹੀਂ ਕਹੂਰ ਆਇਆ, ਬਹੁਤ ਕਹੂਰ ਆਇਆ।
ਹੈਂ ਐਤਕੀ ਬਹੁਤ ਆ ਸਾਰੇ ਅੰਬਾਂ ਨੂੰ ਇਹ।
ਉਹਨੂੰ ਦੇਖ, ਉਧਰ ਦੇਖ ਉਹਨੂੰ। ਮੈਂ ਕਹਿੰਦਾ
ਹਾਂ ਸਾਰੇ ਭਰੇ ਪਏ ਆ, ਉਹ ਛੋਟਾ ਅੰਬ ਵੀ, ਉਹ ਪਰਲੇ ਵੀ ਸਾਰੇ।
ਮਾਂ ਸਾਡੇ ਅੰਬਾ ਸਾਰਾ ਗਰਾਊਂਡ ਰੱਜ ਜੂ ਜੇ ਪੂਰਾ ਚੱਲ ਪਿਆ ਰਹਿ ਗਿਆ ਹੈ।
ਇਹ ਅੰਬ ਨੂੰ ਤਾਂ ਆਉਂਦਾ ਨਹੀਂ ਤਾਂ ਕਿਉਂਕਿ ਟੁੱਟ ਗਿਆ ਤਾਂ ਨਾ
ਦੇਖ ਲੈ। ਹਾਂ, ਜਦ ਤੇ ਨਹੀਂ ਆਏ, ਹੁਣ ਤਾਂ ਹੇਠਾਂ ਤੱਕ ਆਇਆ ਉਹ ਦੇਖ।
ਆ ਜਦ ਅੱਗੇ ਟੁੱਟ ਗਿਆ ਤਾਂ ਇਹ ਜਾਤੇ ਬਾਅਦ ਨਹੀਂ ਇਹਨੂੰ ਕਹੂਰ ਆਇਆ ਹੈਗਾ।
ਹਾਂ, ਇੰਨਾ ਕੁ ਨਹੀਂ ਆਇਆ ਇਹਨੂੰ।
ਫਿਰ ਤਾਂ ਬਹੁਤ ਘੱਟ ਆਉਂਦਾ ਤਾਂ, ਮਾੜਾ ਮੋਟਾ ਆਉਂਦਾ ਤਾਂ। ਐਸੋਂ ਤਾਂ ਕੋਈ ਟਾਹਣੀ ਦਿਖਦੀ ਉਹ ਨਹੀਂ ਹੈਗੀ।
ਤਾਂ ਨਹੀਂ ਕੋਈ ਵੀ ਦਿਖਦੀ ਹੈਗੀ।
ਹੈਂ
ਹਾਂ, ਅੱਛਾ, ਉਹਨੂੰ ਘੱਟ ਆਇਆ ਜਾਂ ਉਹ ਪਰਲੇ ਨੂੰ, ਉਹਨੂੰ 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 ਘੱਟ ਆਇਆ।
ਉਹਨੂੰ ਨਹੀਂ ਆਇਆ ਐਤਕੀ ਜਮਾ ਹੀ, ਪਤਾ ਨਹੀਂ ਕਾਹਤੇ ਕੱਲੇ ਨੂੰ,
ਉਹ ਫਿਰ ਪਰ ਬਹੁਤ ਲੱਗਿਆ।
ਉਹ ਕੱਲਾ ਹੀ ਰਹਿ ਗਿਆ ਐਸੋਂ।
ਹਾਂ, ਉਹ ਹੈ ਸਹੀ ਉਹਨੂੰ, ਜਾਣੀ ਉਹਨੂੰ ਥੋੜਾ, ਬਾਕੀ ਅੰਬ ਨੂੰ ਚਲੋ।
ਹਾਂ ਬਾਕੀ ਅੰਬਾਂ ਨੂੰ ਬਹੁਤ ਆ ਸਾਰਿਆਂ ਨੂੰ। ਇਹਨੂੰ ਤਾਂ ਐਤਕੀ ਦੇਖਦੇ ਜੇ ਇਹ ਅੰਬੀ ਦੀ ਅੱਧੀ ਵੀ ਲੱਗ ਗਈ, ਇਹ ਤਾਂ ਰਜਾਦੂ ਇੰਨੀ ਵਧੀਆ ਅੰਬੀ ਹੈ ਇਹਦੀ
ਹਾਂ ਹਾਂ, ਨਾ ਨਾ, ਬਹੁਤ ਵਧੀਆ ਅੰਬ ਹੈ, ਸਭ ਤੋਂ ਵਧੀਆ ਅੰਬ ਹੈ।
ਸਾਰਿਆਂ ਨਾਲੋਂ। ਅੰਬੀ ਬਹੁਤ ਬੜੀ ਸੰਧੂਰੀ ਰੰਗ, ਜਿੱਦਾਂ ਟੁੱਟਿਆ ਜਿੱਦਾਂ ਕੰਮ ਖਰਾਬ ਹੋ ਗਿਆ ਇਹਦਾ।
ਹਾਂ, ਸੰਧੂਰੀ ਦੂਆ। ਹਾਂ, ਤਿੰਨ ਫਰੀ, ਦੋ ਫਰੀ ਟੁੱਟ ਲਿਆ ਇਹ।
ਹਾਂ ਇੱਕ ਵਾਰੀ ਪਹਿਲਾਂ ਟੁੱਟ ਲਿਆ,
ਇੱਕ ਫਰੀ ਪਹਿਲਾਂ ਵੀ ਟੁੱਟਿਆ ਤਾਂ ਉਹਦੇ ਤੇ ਪਹਿਲੀ ਗੱਲ ਹੈ।
ਹੁਣ ਤਾਂ ਮੋਟਰ ਲੈ ਗਿਆ ਇਹ।
ਹੁਣ ਤਾਂ ਮੋਟਰ ਬਣਾ
ਇਸੋਂ ਤਾਂ ਮੋਟਰ ਪਰ ਗਿਰਿਆ ਤਾਂ ਇਹ, ਇੱਥੇ ਇਹਦੇ ਥੱਲੇ ਕੋਠਾ ਤਾ ਜੀ, ਐ ਮੋਟਰ ਦੇ ਉੱਪਰ ਗਿਰਿਆ ਪਾਟ ਕੇ ਅੰਬ ਇਹ।
ਹੁਣ ਇੰਨਾ ਇੱਧਰ ਵੀ ਵੱਧ ਗਿਆ, ਉਹ ਤਾਰਾਂ ਜਿਹਾ ਦੇਖ ਲੱਗਣ ਲੱਗ ਗਿਆ
ਹੁਣ ਇਹਨੇ ਜਿੱਦਣ ਗਿਰਨਾ ਇਹਨੇ ਤਾਰਾਂ ਲੈਣੀਆਂ, ਗਿਰਨਾ ਜ਼ਰੂਰ ਹੈ ਇਹਨੇ, ਸਾਲ ਨੂੰ, ਦੋ ਸਾਲ ਨੂੰ, ਦਸ ਸਾਲ ਨੂੰ, ਜਦ ਮਰਜ਼ੀ ਗਿਰੇ।
ਉਹ ਪਰਲੇ ਪਾਸੇ। ਹੈਂ,
ਜਿੱਦਣ ਇਹਨੇ ਗਿਰਨਾ ਹੁਣ ਇਹਨੇ ਇੱਧਰ ਨੂੰ,
ਜੇ ਕਿਤੇ ਸਾਲਾ ਕੁਕੜੀ ਨਹੀਂ ਦੱਬ ਲੈਂਦਾ।
ਇੱਧਰ ਇਹਨੇ ਤਾਰਾਂ ਗੇਰਨੀਆਂ ਐਤਕੀ। ਹੁਣ ਤਾਰਾਂ ਦੇ ਕੋਲ ਪੁੱਜਿਆ ਵਾ ਇਹ, ਇਹਨੇ ਤਾਰਾਂ 'ਤੇ ਗਿਰਨਾ ਹੁਣ ਜਦ ਵੀ ਗਿਰਨਾ ਟੁੱਟ ਗਏ।
ਚਲੋ ਅਸੀਂ ਤਾਂ ਵੱਢਣਾ ਨਹੀਂ, ਮਰਜ਼ੀ ਆਈ ਦੀ।
ਹੈਂ ਨਾ ਉਹ ਗੱਲ ਕਰਦਾ ਵੀ ਗਿਰਨਾ ਤਾਂ ਹੈਗਾ ਹੀ ਹੈ ਕਦੇ ਤਾਂ,
ਹਾਂ ਹੂੰ
ਐਂ ਤਾਂ ਹੈ ਨਹੀਂ ਵੀ ਸਾਰੀ ਉਮਰ ਖੜਾ ਹੀ ਰਹੂੰਗਾ।
ਹਾਂ,
ਬਾਪੂ ਤੇਰਾ ਸੰਗਲ ਤੋੜ ਦੇਣੇ ਇਹਦੇ, ਇੰਨੀ ਜਾਨ ਨਹੀਂ ਹੈਗੀ ਵੀ ਤੇਰਾ ਕੁਆਂਟਲ ਵਜਨ ਚੱਕ ਲੂੰਗੇ ਇਹ।
ਨਹੀਂ ਨਹੀਂ ਹਾਂ, ਪੁਆਇੰਟ
ਲੈ ਟੋਚੇ ਲੱਗੀ ਵੀ ਮੜੀ ਜੀ,
ਤੇ ਕੀ ਹੋ ਗਿਆ?
ਨਵੀਂ ਹੋਏ ਜੀ।
ਹੈ ਤਾਂ ਨਵੀਂ ਆ, ਵਜਨ ਵੀ ਦੇਖ ਲੈ ਬਾਪੂ ਜੀ ਕਿੰਨਾ
ਪੱਕਾ ਹੋ ਜੂ ਨਾ, ਕਿੰਨਾ ਕੁ ਵਜਨ?
ਘੱਟ ਤਾਂ ਹੈਗਾ ਜੀ ਇੰਨਾ।
ਕਿੰਨਾ ਘੱਟ ਨਾ ਨਹੀਂ ਵਜਨ
ਹੋਣਾ ਜੀ, ਮੈਨੂੰ ਕਿਆ ਪਤਾ ਜੀ।
ਕੁਆਂਟਲ ਦੇ ਉੱਪਰ ਆ।
ਹਾਂ, ਨਹੀਂ ਇੰਨਾ ਨਹੀਂ ਹੈ, ਘੱਟੇ ਹੇਠਾਂ ਹੀ ਘੱਟੇ ਹੈ।
ਨਾ ਮੈਂ ਬਟ ਨਾ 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 ਉਹ ਵੜਦੀ ਏ ਕੱਖ।
ਹਾਂ, ਅਜੇ ਇੱਕ ਘੰਟਾ ਪਿਆ, ਸਾਰਾ ਗੁੱਡ ਹੋਣਾ ਚਾਹੀਦਾ।
आप चल देना है साहब को।
ਚੱਲ ਦੇਣਾ ਨਹੀਂ ਹੈਗਾ। ਜਿੱਦਾਂ ਖੜਾ ਗੱਲਾਂ ਮਾਰੀ ਜਾਂਦਾ, ਜਿੱਦਾਂ ਮੈਂ ਕੱਖ ਵੜਦਾ। ਉਹ ਮੁੰਡਾ ਤੇਰੇ ਕੋਲ ਸਿਕਿਉਰਿਟੀ ਗਾਰਡ ਛੱਡਿਆ, ਉਹ ਤੋਂ ਜਦੇ ਕਹਿ ਦਿੰਦਾ, ਦੇਖ ਲੈ, ਕਹਿੰਦਾ ਖੜੇ ਆ ਉਹ।
मुंडा ने क्या पता हूँ,
ਕਿਆ ਨਹੀਂ ਪਤਾ, ਉਹਨੂੰ ਨਿਗਾਹ ਰੱਖਦਾ ਉਹ ਤੇਰੀ। ਅੱਛਾ
मुंडा ने क्या पता है।
ਹਾਂ, ਵੀ ਖੜ ਕੇ ਗੱਲਾਂ ਮਾਰਦਾ ਉਹ। ਆ ਸਾਫ਼ ਕਰ ਲਈ ਕਰ ਇਹਨੂੰ ਮੂਹਰੇ ਤੇ ਅਮ, ਲੱਗੀ ਵੀ ਆ। ਉਹ ਆ ਗਿਆ, ਦੇਖ ਉਹਨੂੰ ਪੁੱਛ। ਇਹ ਗੱਲਾਂ ਮਾਰਦੇ ਤੇ ਨਾ ਖੜੇ ਹੈਂ?
ਹਾਂਜੀ ਹਾਂਜੀ, ਗੱਲਾਂ ਮਾਰਦੇ ਤੇ ਜੀ।
ਕਿੰਨੀ ਵਾਰੀ ਫੜੇ ਗੱਲਾਂ ਮਾਰਦੇ?
ਬਹੁਤ ਵਾਰੀ ਜੀ।
ਆ ਦੇਖ ਲੈ ਫੇ, ਹੈਗਾ ਗਵਾਹ ਤੇਰਾ ਉਹ।
बहुत बारी।
ਹੂੰ
ਮੈਂ ਕੰਮ ਕਰਾ ਕੇ ਗਿਆ ਜੀ ਇਹਨਾਂ ਨਾਲ, ਉਹ ਤਾਂ ਗੱਲਾਂ ਮਾਰੀ ਜਾਂਦੇ ਆ।
ਅੱਛਾ, ਇਹ
हाँ, हमारे यहाँ
ਹਾਂਜੀ, ਮੈਂ ਕਰਾ ਕੇ ਗਿਆ ਜੀ।
ਕਿੰਨੀਆਂ ਲੈਣਾ ਗੁੱਡੀਆਂ ਤਾਂ
ਪੰਦਰਾਂ ਜੀ।
ਆ ਦੇਖ ਲੈ ਨਤੀਆ।
एक भी नहीं गुटा।
ਆਹ ਜੀ, ਇੱਧਰ ਵਾਲੀਆਂ ਸਾਰੀਆਂ ਮੈਂ ਕਰੀਆਂ ਜੀ।
ਹਾਂ, ਫੇ ਨਤੀਏ ਨੇ ਕੀ ਕਰਿਆ?
अच्छा,
ਜਦਾਂ ਵਿਹਲਾ ਹੀ ਆ।
ਜੱਦਾ ਆਹੀ ਲੱਗੀਆਂ ਵੇ ਜੀ ਕਰਨ।
ਦੂਏ ਲੋਟ ਗੁੱਡ ਵਿੱਚ ਖੜ ਕੇ ਗੁੱਡਦਾ, ਵਿੱਚ ਖੜ ਕੇ ਕਾਹਤੇ ਗੁੱਡਦਾ?
ਨਾਲੇ
ऐसा ये बच्चा होता
ਲੈ
ਨਾਲੇ ਗੁੜੀ ਜਾਂਦਾ ਜੀ, ਨਾਲੇ ਵਿੱਚ।
ले के
ਫੇ ਪਿੱਛੇ ਤੂੰ ਦੱਬੀ ਤਾਂ ਜਾਂਦਾ ਪੈਰਾਂ ਗੱਲ।
कोई नहीं, कहाँ क्या है
ਪੋਲਾ ਤਾਂ ਰਹਿਣਾ ਚਾਹੀਦਾ। ਚੱਲ ਗੁੱਡ, ਮੈਂ ਆ ਜੀ ਘਰ ਨੂੰ ਫਿਰ, ਠੀਕ ਆ? ਮੈਂ ਚੱਲਿਆ ਕੱਖ।
घर जाकर हम क्या करें?
ਭੋਲੂ ਸਰਦਾਰ ਬੁਲਾਉਂਦਾ, ਤੂੜੀ ਢੋਣੀ ਉਹਨੇ ਵੀ।
बोलू से
ਹਾਂ, ਠੇਕਾ ਕਰਨਾ ਤੁਹਾਡੇ ਦਾ। ਆ ਜਾ।
ਇੱਧਰ ਨੂੰ ਗਿਆ ਹੋਇਆ, ਆਏ ਨੂੰ ਆਇਆ ਹੈ ਦੂਰ
ਕਿਆ ਚੀਜ਼ ਆ? ਕਿਆ ਏ? ਬੈਣਾ ਨੇ ਬੋਗਾ ਪਾਇਆ ਵਾ ਉਧਰ ਪਾਇਆ ਵਾ ਤਾਂ।
ਉੱਥੇ ਪਰਸੋਂ ਪਾਇਆ ਹੋਇਆ। ਹੁਣ ਤਾਂ ਮੈਂ ਦੋ ਦਿਨ ਹੋ ਗਏ ਆਉਂਦੇ ਨੂੰ। ਰਾਤ ਨੂੰ ਰਾਤ ਨੂੰ ਦਸ ਗਿਆਰਾਂ ਵਜੇ ਗੇੜਾ ਮਾਰਦਾ, ਤੜਕੇ ਨੂੰ ਤਿੰਨ ਵਜੇ ਮਾਰਦਾ।
ਹੂੰ ਦੱਲੀ ਰਾਤ ਨੂੰ ਬੈਣਾ ਨੇ ਫੜ ਲੈਣਾ ਇਹ ਜੇ ਰੋਜ਼ ਹੋਇਆ ਗੈਲ।
ਮੈਂ ਫਾੜ ਦੇਣਾ ਉੱਤੇ ਪੈਣਾ ਦਾ ਚੱਕਰ ਨਹੀਂ, ਕੋਈ ਸਾਹ ਸੂਹ ਆ ਗਿਆ ਚੱਕ ਦੇ।
ਦੇਖ ਲੈ, ਰੋਜ਼ ਆਉਂਦਾ ਗੇੜਾ ਮਾਰਨ। ਦੱਲੀ ਨੂੰ ਵੀ ਕਹਿ ਲਿਆ, ਦੱਲੀ ਦੀਆਂ ਵੀ ਛੜੀਆਂ ਤੋੜਤੀਆਂ।
ਤੇ ਇਹਨਾਂ ਨੂੰ ਕਿਆ ਫਿਕਰ ਹੈ,
ਦੱਲੀ ਕਿੰਨੀਆਂ ਤੋੜੀਆਂ?
ਮੇਰੀਆਂ ਤਾਂ ਪੰਜ ਤੋੜਦੀਆਂ।
ਦੱਲੀ ਦੀਆਂ ਤਿੰਨ ਆ। ਇਹ ਕਾਹਦੀ ਦੁੱਬ ਆ ਹੁਣ?
ਕਾਹਦੀ ਆ ਹੈ?
ਤੇਰੀ ਸਕੂਟਰੀ ਸੀ ਉਹਦੀ।
ਤੇ ਦਿੱਤਾ ਨਹੀਂ
ਉਹ ਚੱਲ
ਹੁਣ ਇਹਨੇ ਇਹ ਰਹਿ ਗਿਆ ਇੱਕ।
ਦਰਸ਼ਨ ਨੇ ਵੀ ਜਾਣਾ ਪਰਸੋਂ ਨੂੰ।
ਦਰਸ਼ਨ ਹੀ ਬਣਾ ਲਈ, ਤੂੰ ਵੀ ਬਣਾ ਲੈ। ਸਾਰਾ ਕੱਖਾਂ ਨੂੰ ਇੰਨਾ ਔਖਾ ਹੁੰਦਾ।
ਤੇ ਕਿਆ ਖਾਣਾ ਪੀਣਾ ਹੁਣ ਤੂੰ ਮੈਨੂੰ ਐਂ ਦੱਸ।
ਬਸ ਐ ਤੂੰ ਮਿਲ ਗਿਆ ਬਹੁਤ ਆ।
ਨਹੀਂ ਨਹੀਂ, ਹਾਂ,
ਖਾਣਾ ਪੀਣਾ ਨਹੀਂ ਹੈਗਾ, ਵਿਚੋਲਾ ਬਣ, ਜਿਹੜੀ ਮੇਨ ਗੱਲ ਆ।
ਨਹੀਂ ਨਹੀਂ, ਵੇ ਮਿਲ ਗਿਆ ਬਹੁਤ ਆ।
ਖਾਣੇ ਪੀਣੇ ਦਾ ਕਿਆ ਹੈ?
ਆ ਮਕੈਨਿਕ ਕਹਿੰਦਾ ਹੋ ਗਿਆ ਇਹ।
ਇਹ ਦੇਖ ਲੈ ਫਿਰ।
ਉਹ ਕਿਆ ਖਾਣਾ ਪੀਣਾ
ਸ਼ਾਮ ਕਰਦੇ ਆ।
ਸ਼ਾਮ ਨੂੰ ਦੇਖ ਲਈ, ਨਹੀਂ ਤਾਂ ਸਵੇਰੇ ਨੂੰ ਦੇਖ ਲਈ।
ਸ਼ਾਮ ਨੂੰ ਦੇਖਦੇ ਸੋ ਦੇਖਦੇ ਦੋਵੇਂ
ਠੰਡੇ ਦੀ ਮਾਰ ਆ ਇੱਕ
ਠੰਡਾ ਤਾਂ ਜਦ ਮਰਜ਼ੀ ਪੀ ਲਵੇ,
ਮਿਲਦੇ ਸੋ ਬੰਦੇ ਕਰ।
ਹੋਰ ਹੀ ਹੈਗਾ ਪਊਆ ਪੀਣਾ ਇੱਥੇ ਵਿਚਾਰੇ ਨੇ।
ਪੀ ਲਵੇ ਤਾਂ ਵੀ ਕਿਹਾ ਹੀ ਨਹੀਂ ਕਿਹਾ।
ਕਿਆ ਫਰਕ ਹੈ? ਕਿਆ ਮੈਂ ਦੱਸਦਾ ਕਿ ਨਾ ਬੱਚਾ ਵਗੈਰਾ ਬਾਤ ਆ।
ਲੈ
ਹਾਂ,
ਦਿੱਲੀ ਕਿੰਨਾ ਕੁ ਰਹਿ ਗਿਆ ਗੰਨਾ?
ਪਾ ਦੇ ਗਿਆ ਇੱਕ ਟਰਾਲਾ ਫੁੱਲ।
ਬਸ
ਮੇਰਾ ਸਤਾਈ ਸੌ ਕੁਇੰਟਲ ਸੁੱਟਣਾ।
ਨਾ ਗੰਨਾ ਉਹ ਪਰਚੀਆਂ ਕਿੰਨੀਆਂ ਰਹਿ ਗਈਆਂ?
ਦੋ ਪਏ ਘਰੇ।
ਚੱਲ ਘਾੜ ਹੋ ਜਾਣਾ ਟਾਈਮ ਵਿਸਾਖੀ ਤੱਕ
ਗੇਰਨੀਆਂ ਕਿੰਨੀਆਂ ਉੱਤੇ?
ਤੂੰ ਦੱਸਤਾ ਗੱਲ ਉਹਦੇ ਵਿੱਚ ਤੇ ਤਿੰਨ ਹਜ਼ਾਰ ਵਿੱਚ ਤੇ ਤੂੰ ਤਾਂ ਮੇਰੇ ਹੋ ਗਈ ਕੈਂਸਲ, ਮੇਰੇ ਇੱਕ ਸੇਲ ਹੋ ਗਈ।
ਵਿਸਾਖੀ
ਉਹਦੇ ਬਾਅਦ ਪਾਪੂ ਦੀ ਕੈਂਸਲ ਹੋ ਗਈ ਇੱਕ, ਰਹਿ ਗਏ ਸਤਾਈ ਸੌ ਕੁਇੰਟਲ। ਉਹਦੇ ਬਾਅਦ ਚੌਵੀ ਸੌ, ਸਾਢੇ ਚੌਵੀ ਸੌ ਕੁਇੰਟਲ ਗਿਆ। ਬਾਕੀ ਆ ਲਾ ਲਾ ਇਸ ਸੱਤਰ ਕੁਇੰਟਲ ਰਹੇ ਮੈਂ ਬਚ ਗਏ।
ਚੱਲ ਕੋਈ ਨਹੀਂ, ਬੋਰਡ ਪੂਰਾ ਹੋ ਗਿਆ ਬਸ। ਉਹ ਪੁੱਛਦਾ ਵੀ ਕਿੰਨਾ ਰਹਿ ਗਿਆ ਉੱਥੇ ਹੁਣ, ਹੋਰ ਕਿੰਨਾ ਗੇਰਨਾ ਮੇਲੇ ਚ, ਮੈਂ ਪੁੱਛਦਾ
ਹੋ ਗਿਆ ਕਿ ਹਾਂ, ਇਹ ਹੋ ਜਾਣਾ ਬਸ। ਭਾਈ ਕਿਹੜਾ ਹੋਰ ਰੱਖਣਾ ਬਾਅਦ ਇਹਨਾਂ ਬਾਅਦ।
ਬਸ।
ਹਾਂ, ਸਾਡਾ ਬੌਂਡ ਬੁਰਾ ਹੋ ਜਾਣਾ।
ਗੰਨਾ ਕਿੰਨਾ ਕੁ ਖੜਾ
ਉੱਥੇ ਖੜਾ ਹੁਣ ਦੋ ਕਿੱਲੇ ਸਤਾਸੀ ਦੇ।
ਕਿੱਲਾ ਤਾਂ ਇਹਨਾਂ ਨੇ ਵੇਚ ਦਿੱਤਾ ਖੜਾ ਹੀ
ਬਾਬੇ? ਇੱਕ ਕਿੱਲਾ ਰਹਿ ਗਿਆ ਫਿਰ, ਇੱਕ ਕਿੱਲਾ ਉਹਨਾਂ ਨੇ ਇੱਕ ਦਿਨ ਚ ਘਟ ਦੇਣਾ।
ਘਾੜ ਹੋ ਜਾਣਾ।
ਨਹੀਂ ਨਹੀਂ, ਤੂੰ ਦੱਸਤਾ ਕਿੱਦਾਂ ਵਿਕ ਗਿਆ।
ਉਹਦਾ ਬਹੁਤ ਟਾਈਮ ਛੇਤੀ ਵਿਗੜਦੇ ਆ ਹੁਣ ਤਾਂ।
ਉਹ ਗੰਨੇ ਨੂੰ ਪਾਣੀ ਲਾ ਦੇਵਾਂ
ਤੇ ਮੰਨਣਾ ਤਾਂ ਹੈ ਨਹੀਂ ਜੱਸੇ ਨਹੀਂ ਲਾਉਣਾ, ਜੱਸੇ ਨੇ ਲਾਇਆ
ਐ ਕੀ ਕਰਦਾ ਦੱਸ ਦੇ। ਜੱਸਾ ਇਹਨੇ ਤਾਂ ਲਾਇਆ ਨਹੀਂ ਮੈਨੂੰ ਸਾਲਾ ਪਾਣੀ ਪਾਉਣਾ ਪੈਂਦਾ ਬੂਟਿਆਂ ਵਿੱਚ, ਹਰੇ ਨਹੀਂ ਹੁੰਦੇ, ਦੇਖ ਲਾ ਉਹਨਾਂ ਨੂੰ।
ਫੇਰ ਤੇ ਤੇ ਪਹਿਲਾਂ ਤਾਂ ਬੀਜਿਆ ਵਾ ਇਹ। ਲੈ
ਜਲਦੀ ਆ ਜਾ ਯਾਰ ਹੁਣ ਹੋਰ ਤੰਗ ਕਰ
ਕਿਆ ਯਾਰ।
ਮੇਰੇ ਸਾਰੇ ਹੀ ਸੁੱਕ ਗਏ, ਮੇਰੇ ਵਾਲੇ।
ਕਿਹਦੇ ਉਹ ਹਰੇ ਹੁੰਦੇ ਤਾਂ ਹੈਗੇ ਆ, ਹੌਲੀ ਹੌਲੀ ਹੁੰਦੇ ਆ।
ਤੇਰੇ ਤਾਂ ਹੁਣੇ ਆ ਹਰੇ, ਮੇਰੇ ਸਾਰੇ ਹੀ ਸੁੱਕ ਗਏ। ਫੇਰ ਸੱਠ ਵਿੱਚੋਂ ਚਾਲੀ ਬੂਟੇ ਸੁੱਕ ਗਏ।
ਤੇ ਉਹ ਸਾਲੇ ਰੋਟੀ ਕਰੀ ਹਰੇ ਹਰੇ ਹੋਣ ਲੱਗ ਗਏ।
ਪਾਣੀ ਨੂੰ ਤੂੰ ਐਂ ਕਰ, ਗੰਨੇ ਦੀ ਇੱਕ ਪੱਛੀ ਨਾ ਨੰਗੀ ਕਰਕੇ ਦੇਖ।
ਪਾਣੀ ਮੈਂ ਪਾਉਣਾ ਹੁੰਦਾ, ਪਿਲਾਉਣਾ ਹੀ ਨਹੀਂ ਦਿੰਦੀ
ਬੂਟਿਆਂ ਨੂੰ ਨਹੀਂ, ਇਹਨੂੰ ਪੱਛੀ ਨੂੰ ਇੱਕ ਪੱਟ ਕੇ ਦੇਖ ਵੀ ਪੱਛੀ ਕੋ ਗਿੱਲ ਹੈਗੀ ਆ। ਪੱਛੀ ਗਿੱਲ ਚ ਚਾਹੀਦੀ ਆ ਬਸ। ਜੇ ਪੱਛੀ ਗਿੱਲ ਚ ਆ ਫੇਰ ਹਲੇ ਪਾਣੀ ਨਾ ਲਾਈ।
ਜੱਲੇ ਆ ਰਹਿਣ ਦੇ ਹਾਂ, ਮੂੰਹ ਜਾ ਨਹੀਂ ਲੱਗਦਾ ਮਾ ਪਾਣੀ ਨਾ
ਫੇਰ ਉਹ ਤੁਰੂੰਗਾ ਹਲੇ। ਜੱਸੇ ਵਾਲਾ ਕਿੰਨਾ ਕੁ ਲੱਗਦਾ ਉਹਦੇ ਤੇ? ਕਿੰਨੇ ਦਿਨ ਪਹਿਲਾਂ?
ਮਹੀਨਾ ਪਹਿਲਾਂ ਆ ਦੇਖਾ ਹੋਊਗੀ ਹਰੀ, ਆ ਵੀ ਹਰੀ ਹੋਊਗੀ, ਉਹ ਵੀ ਹਰੀ ਹੋਊਗੀ, ਉਹ ਵੀ ਹੋਊਗੀ,
ਫੇਰ ਟਾਈਮ ਤਾਂ ਲੱਗਣਾ ਹੀ ਯਾਰ, ਉਹ ਹੋਣਾ ਹੀ ਆ ਟਾਈਮ ਗੱਲ। ਲੈ ਜਾਉਂਗੀਆਂ ਕਿੱਥੇ ਤੇਰੇ ਕੋਲ ਤੇ ਕਾ ਦੱਲੀ ਇਹ?
ਇੱਧਰ ਉਹ ਵੀ ਹੋਊਗੀ, ਦੇਖ
ਫੇਰ ਪੇਛੀ ਵੀ ਪੈ ਜਾਣੀ ਇਹਨਾਂ ਦੀ।
ਉਹ ਵੀ ਹੋਊਗੀ। ਅੱਜ ਕੋਈ ਅੱਜ ਨਿਕਲਿਆ, ਆਹ ਵੀ ਨਿਕਲਿਆ ਜੀ,
ਆਹ ਤਿੰਨ ਰਹਿ ਗਈਆਂ, ਇਹ ਵੀ ਨਿਕਲੇ ਹੋਣੇ, ਉਹ ਨਿਕਲਿਆ ਉੱਪਰ ਤੇ।
ਉਹ ਪਰਲੇ ਵੀ ਨਿਕਲੇ, ਦੋ ਹੋਰ ਰਹਿ ਗਈਆਂ, ਉਹ ਵੀ ਨਿਕਲੇ, ਕੱਲ ਨੂੰ ਨਿਕਲੇ ਆਉਂਗੀਆਂ।
ਹੂੰ ਹੂੰ ਹੂੰ
ਪਾਣੀ ਵੀ ਰੋਜ਼ ਪਾਉਣਾ ਹੁਣ ਇਹਨਾਂ ਨੂੰ, ਜਿਹੜੀਆਂ ਹਰੀਆਂ ਨਹੀਂ ਹੋਈਆਂ
<laughs> ਸਰੋਂ ਕਾ ਵਢਾਉਣੀ?
ਹਾਲੇ ਤਾਂ ਹਰੀ ਜੀ ਆ, ਤੇ ਬਣਾ ਦੇਵਾਂ ਤੇ ਐਵੇਂ ਵੀ ਤੇਲ ਨਹੀਂ ਨਿਕਲਦਾ, ਉਹੀ ਸੁੱਕ ਜਾਂਦੀ ਵਿੱਚ, ਖਰਾਬ ਹੋ ਜਾਂਦੀ ਹੈ।
ਨਾ ਨਾ, ਖਰਾਬ ਹੋ ਜਾਂਦੀ ਆ। ਟਾਈਮ ਸਿਰ ਵਢਾਈ ਵੀ ਚੰਗੀ ਆ।
ਹਾਂ, ਇਹਨੂੰ ਕਿਆ ਲੱਗਣਾ, ਘੰਟਾ ਲੱਗਣਾ ਬਈਆਂ ਨੇ ਉੱਚਾ ਉੱਥੇ
ਹੂੰ ਕੁਛ ਨਹੀਂ ਲੱਗਣਾ ਟਾਈਮ, ਪਰ ਟਾਈਮ ਸਿਰ।
ਪੂਜੀਆਂ ਬਣਾ ਲਵਾਂ ਕਿ ਰੱਖਣੀ ਰੱਖ।
ਪੂਲੀਆਂ ਬਣਾਉਂਗੇ ਤਾਂ ਚੰਗੀ ਗੱਲ ਆ, ਕੱਢਣੀ ਸੌਖੀ ਆ, ਉਨੀ ਛੇਤੀ ਦਸ ਮਿੰਟ 'ਚ ਨਿਕਲ ਜਾਣੀ।
ਆਹੋ ਪੂਜੀਆਂ, ਹੂੰ ਪੂਜੀਆਂ ਬਣਾ।
ਨਹੀਂ ਫਿਰ ਬੰਨਣੀ ਪੈਣੀ, ਇਕੱਠੀ ਕਰਨੀ ਪੈਣੀ ਫਿਰ ਤੈਨੂੰ।
ਹਾਂ ਹਾਂ, ਨਾਲ ਦੀ ਮੈਂ ਕਹਿੰਦਾ ਪੂਜੀਆਂ ਬੰਦ ਥੋੜੀ।
ਪੂਲੀਆਂ ਸਭ ਤੇ ਲੋਟ।
ਹੂੰ
ਚੱਲ ਮੋਟਰ ਨੂੰ ਚੱਲੀਏ।
ਚੱਲ ਚੱਲੀਏ।
ਦੱਲੀ ਦੇਤਾ ਕਿਆ ਕਹਿੰਦੀ ਇਹ
ਹਾਂ, ਕਾਰੀਗਰ ਬਹੁਤ ਆ, ਦੇਖ ਲਾਤਾ, ਕਹਿੰਦਾ ਮੂਹਰੇ ਤੇ ਉੱਚੀ ਆ।
ਹੈ ਦੱਲੀ। ਠੀਕ ਆ, ਮੇਰੇ ਵਾਲੀ ਨਾਲੋਂ ਉੱਚੀ ਆ ਮੂਰੇ ਤੇ ਇਹ।
ਹਾਂ ਠੀਕ ਆ। ਹਾਂ,
ਹੂੰ, ਨਾਲੇ ਵਿੱਚ ਆ ਬੈਠਣੇ ਨੂੰ ਬਿਠਾ ਦਿੱਤਾ
ਇਹ ਚੌਦਾਂ ਨੂੰ ਅਠਾਈ ਦੇ ਪਾਏ ਪਏ ਆ ਪੂਰਾ।
ਆ ਵਿੱਚ ਬਿਠਾ ਦੇ। ਆਹ ਸੋਹਣਾ ਬਣਾਤਾ ਡੱਬਾ ਜਿਹਾ, ਪਰ ਮੇਰਾ ਨਾਲ ਜੋੜਿਆ ਹੋਇਆ।
ਹੂੰ ਹੂੰ
ਇੱਕ ਕਸਰ ਰਹਿ ਗਈ ਸੀ ਤਾਂ ਸਾਨੂੰ ਉਹ ਕੰਮ ਨਹੀਂ ਬਣਾਇਆ ਹੈਗਾ।
ਉਹ ਨਹੀਂ ਨਹੀਂ,
ਲੈ ਮੈਨੂੰ ਉਹ ਕਹਿੰਦੇ ਢਾਸਨੇ ਵਾਲਾ ਪੜਾ ਦੇ, ਤੂੰ ਕਹਿੰਦਾ ਲਾ ਦੇ। ਮੈਨੂੰ ਮਲਕੀਤ ਸਿੰਘ ਕਹਿੰਦਾ ਢਾਸਨੇ ਵਾਲਾ ਪੜਾ।
ਇੱਕ ਗੱਲ ਹੋਰ ਰਹਿ ਗਈ ਸਾਲੀ, ਮੂਹਰੇ ਵੀ ਥੋੜਾ ਜਿਹਾ ਫਿਰ ਇਹ ਐਂਗਲ ਜੇ ਚਾਹੀਦੇ ਤੇ ਉਹਨੂੰ ਲਾਉਣੇ ਨੂੰ। ਐ ਬੰਦਾ ਬੈਠ ਕੇ ਆਏ ਜਿਹੜਾ ਮੁੱਠਾ ਜਿਹਾ ਫੜ ਲੈਂਦੇ
ਕਿਹੜੇ ਐਂਗਲ? ਅੱਛਾ ਅੱਛਾ, ਹੁਣ ਲਵਾ ਲਈ ਇੱਥੇ।
ਐ ਤਾਂ ਉਹਨੇ ਚਾਰੇ ਐ ਬਣਾਤੇ ਜੇ ਕੋਈ ਚੀਜ਼ ਪਾਉਣੀ ਹੈ।
ਹੂੰ ਹੂੰ ਪੈ ਪੈ ਕੇ ਉੱਚਾ ਹੋ ਜਾਣਾ।
ਤੇ ਦੇਖ ਆਹ ਐਂਗਲ ਲਾਈ ਹੋਈ ਆ, ਦੇਖ ਤੇਰੇ ਤੱਕ ਥੱਲੇ ਵੀ ਐਂਗਲਾਂ ਲੱਗੀਆਂ ਹੋਈਆਂ, ਛੇ ਐਂਗਲਾਂ ਦੇ ਆਹ ਵੀ ਐਂਗਲ ਲਾਈ ਹੋਈ ਆ।
ਹੂੰ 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 ਹੂੰ
ਇਹ ਗੱਲ ਆ, ਇੱਕ
ਤੇਰੇ ਹੇਠ ਨਹੀਂ ਹੈਗੀ ਇਹਨੂੰ।
ਮੇਰੇ ਪੈਪ ਆ।
ਫਾਇਦਾ ਹੋ ਗਿਆ।
ਮੈਂ ਉਹ ਇੱਧਰਲੇ ਪਾਸੇ ਹੇਠ ਨਹੀਂ ਹੈਗੀ ਤੇਰੇ, ਕੁਝ ਵੀ ਨਹੀਂ ਹੈਗਾ।
ਹੋਰ ਕਿਆ ਮੇਰੇ ਐਂਗਲ ਆ।
ਆਹ ਜਿਹੜੀ ਐ ਪਾਈ ਹੋਈ ਆਹ ਹੈ ਨਹੀਂ, ਮੈਂ ਤਾਂ ਮੰਨਦਾ ਨਹੀਂ।
ਹਾਂ ਹੂੰ ਹੈਗੀ ਆ, ਦੇਖੀ ਉਹ ਮੂਰੇ ਵੀ ਹੈਗੀ ਐਂਗਲ, ਉਰੇ ਸਾਈਡ ਪਰ ਵੀ ਐਂਗਲ ਗਏ ਸਾਲੇ ਖੜਨਾ ਉਹਨੇ, ਪਿੱਛੇ ਵੀ ਐਂਗਲ ਆ, ਥੱਲੇ ਪੈਪ ਆ।
ਹਾਂ ਦੇਖੂੰਗਾ ਮੈਂ ਮੈਂ ਤਾਂ ਸਰ ਖਾਲੀ ਜਿਹੀ ਲੱਗੀ ਉਹ ਤਾਂ
ਦੇਖੀ ਤੋ ਇਕਣਾ ਇਕਣਾ ਖੜ ਜੂਗਾ ਉਹ। ਤਲੀ ਚੱਕ ਦੇ ਦਿੱਤਾ
ਇਹ ਯਾਰ ਭਾਈ ਜਾ ਰਹੀ ਹੈ, ਇਹ ਯਾਰ ਭਾਈ ਜਾ ਰਹੀ ਹੈ।
ਹੈ, ਮੇਰੇ ਨੂੰ ਭਾਰੀ ਆ। ਠੀਕ ਆ, ਤੈਂ ਮੇਰੇ ਵਾਲੀ ਕਾ ਚੱਕ ਕੇ ਦੇਖ ਲਈ, ਚਲਾ ਕੇ ਦੇਖ ਇਹਨੂੰ,
ਉਹ ਦੇਖਦੀ
ਇਹਦਾ ਸਭ ਵਧੀਆ ਚੱਲਦੀ ਆ।
ਚਲਾ ਕੇ ਤਾਂ ਦੇਖੀ ਤਾਂ ਇੰਜਣ ਹੋਇਆ ਵਾ। ਓ ਇਹ ਮੋਟਰਸਾਈਕਲ ਦਾ ਇੰਜਣ ਹੋਇਆ ਵਾ, ਮੇਰੇ ਵਾਲਾ ਦਾ ਇੰਜਣ ਡਾਊਨ ਤਾਂ, ਇਹਦਾ ਛਾਲਾ ਮਾਰਦੇ ਨੇ ਜਾਣਾ।
ਹੂੰ, ਆਇਆ ਉਹ ਰਾਮ ਆ ਆਪਣੇ
ਦੇਖ ਮਾਲ ਲਿਖਿਆ ਵਾ
ਉਹ ਲੋਟ
ਉਹਦੇ ਲਈ।
ਬੰਦੇ ਨੇ
ਅੱਜ ਇੱਕ ਵੀਡੀਓ ਬਣਾਈ ਤੇ ਪਾਉਣ ਨਹੀਂ ਦਿੰਦਾ ਹੈਗਾ, ਕਹਿੰਦਾ ਵੀਡੀਓ ਪਾਉਣੀ ਨਹੀਂ ਹੈਗੀ।
ਨਾ ਉਹ ਨਾ ਪਾਈ
ਬਹੁਤ ਵਧੀਆ ਵੇਚਦਾ ਆਲੂ ਲੋ ਗੋਭੀ ਲੋ।
ਮੇਰੇ ਵੀ ਬੋਲਤਾ।
ਤਾਂ ਹੋ ਗਿਆ ਬੜੇ ਪਾਉਣ ਲੱਗਿਆ ਮੈਂ, ਉਹ ਗੱਲ ਕਰਦਾ ਸੀ, ਦੋਏ ਆਲੂ ਦੀ ਬੁਰੀ ਜਾ ਕੇ ਲਾਏ ਤੇ ਝੱਲੀਆਂ ਤੇ ਬਹੁਤ ਵਧੀਆ ਬਣਾਉਣ ਲੱਗਿਆ ਵਾ ਤਾਂ ਇਹ ਪਿੱਛੇ ਬੈਠਾ ਆਲੂਆਂ ਦੀ ਬੋਰੀ ਪਰ। ਮੈਂ ਹਟ ਜਾ ਦੇਖ ਲਾ, ਘਰਾਂ ਆ ਕੇ ਕਹਿੰਦਾ ਆਲੂ ਲੋ ਗੋਭੀ ਲੋ।
ਉਹ ਪਿੱਛੇ ਇਹਨੂੰ ਮਗਰਾੜ ਜੇ ਹੋਰ ਥੱਲੇ ਨੂੰ ਚਾਹੀਦੇ ਤੇ ਨੀ।
ਜਿਹੜੇ ਆਹ ਨਾ ਨਾ ਬਹੁਤ ਆ, ਐਡੇ ਕੇ ਹੁੰਦੇ ਆ।
ਹਾਂ ਹਾਂ ਹਾਂ,
ਹੂੰ ਠੀਕ ਆ,
ਇੱਕ ਨਾ ਮਹੀਨੇ ਦੇ ਦੋ ਦੋ ਕੁੱਤੇ ਉੱਤੇ ਨਹੀਂ, ਕੁੱਤੇ ਵੀ ਕਮਾਈ ਚੱਕ ਲਿਆ ਇਹਦੇ ਕੋਲ।
ਜੋ ਕੋ ਮਰਜ਼ੀ ਚੱਕੀ ਜੇ, ਦਸ ਥੈਲੇ ਚੱਕ ਲਿਆ,
ਲੈ ਇਹ ਦਸ ਥੈਲੇ ਲੱਦ ਲਿਆ, ਦਸ
ਉਹ ਗੱਲ ਕਹਿੰਦਾ
ਦਸ ਥੈਲੇ ਚੂਰੀਏ ਤੇ ਡਾਏ ਦੇ ਜਕਣਾ ਮਰਜ਼ੀ ਚੱਕ ਲਿਆ ਆਪਣਾ ਰੋਪੜ ਤੇ ਮਨਸੂਏ
ਥੈਲੇ ਕੀ ਹੁੰਦੇ, ਜਿੱਦਾਂ ਮਰਜ਼ੀ ਲੱਦ ਲਿਆ,
ਜਾਵਾਂ ਜਾਵਾਂ ਮੁੰਡਾ ਚੱਕ ਲਿਆ ਚੁੱਪ ਕਰਕੇ।
ਤੇ
ਦਸ ਥੈਲੇ ਆ ਜਾਣੇ ਆਰਾਮ ਨਾਲ।
ਆਰਾਮਦਾਰੀ ਗੱਲ। ਉਹ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਥੈਲੇ
ਓਏ
ਉਹ ਵੀਹ ਥੈਲੇ, ਹਾਂ ਮੈਂ ਦੇਖੇ ਆ ਵੀਹ ਥੈਲੇ ਲੱਦੇ ਹੋਏ ਦੇਖੇ ਮੈਂ ਰੇਹੜੀ ਪਰ।
ਦੇਖ ਲਾ, ਦਸ ਕੁਆਂਟਲ ਮਾਲ ਖਿੱਚ ਲੈ ਜਾਂਦੇ ਆ ਉਹ, ਲੱਦਦੇ ਆ ਬਾਈ ਉਹ।
ਹੂੰ
ਧੰਨ ਦੇ ਇੰਜਣ ਆ, ਫਿਰ ਹੌਲੀ ਹੌਲੀ ਜਾਂਦਾ ਪਹਿਲੇ ਗੇਅਰ 'ਚ ਸਿਰੇ ਤੱਕ।
ਹੂੰ, ਬੋਲਟ ਦੀ ਚੈਨ ਪਾਈ ਥੱਲੇ ਵੀ ਉਹ ਪਰ
ਹੂੰ ਹੂੰ ਨਾ ਨਾ ਵਧੀਆ
ਬਣਾਈ ਦਾ ਬੰਦੇ ਨੇ ਰੂਹ ਨਾਲ ਆ ਬਈ, ਬੰਦਾ ਕਾਰੀਗਰ ਬਹੁਤ ਆ।
ਬਾਹੋਂ ਦੱਲੀ ਦੀ ਘਾਟ ਰਹਿ ਗਈ, ਦੱਲੀ ਬਣਾ ਲਿਆ ਵੇ।
ਦੱਲੀ ਦੇ ਦਰਸ਼ਨ ਨੇ ਜਾਣਾ ਹੁਣ, ਦੱਲੀ ਨਾਲ ਨੇ ਵੀ ਜਾਣਾ ਤੇ ਪਾਪਾ ਕਹਿੰਦਾ ਤਾਂ ਹੈਗਾ ਬਣਾ ਕੇ ਲਿਆਉਣੀ ਆ।
ਆ ਦੇਖ ਹੁਣ ਦਾਤੀ ਦੀ ਮੌਜ ਆ, ਨਾ ਕਿਤੇ ਖੋਣੇ ਦਾ ਡਰ ਨਾ ਵਾਸਤਾ।
ਟੂਲ ਦੇਖ ਲੈ ਕਿੱਦਾਂ ਲੱਗਿਆ ਇਹਦਾ।
ਉਹੀ ਕਹਿੰਦਾ ਵੀ ਦਾਤੀ ਤੇਰੇ ਮੇਰੇ ਚ ਦਾਤੀ ਨਹੀਂ ਆਉਂਦੀ, ਛੋਟਾ ਥੋੜਾ ਜਿਹਾ,
ਹਾਂ ਆਹ ਇਹ ਤਾਂ ਹੈ।
ਥੋੜਾ ਜਿਹਾ ਟੂਲ ਛੋਟਾ ਉਹ।
ਹੂੰ।
ਬੰਦੇ ਨੇ ਬਣਾਈ ਬਹੁਤ ਰੂਹ ਨਾਲ।
ਨਾ ਨਾ ਵਧੀਆ।
ਪਿੱਛਾ ਵੀ ਡਾਲਾ ਵੀ ਐ ਲਿਖਤਾ ਐ ਸਾਰਾ ਕੁਝ ਮਠਾੜੂ।
ਹੁਣ ਦੱਲੀ ਨੇ ਬਣਾਉਣੀ ਆ ਤਾਂ ਦੇਖਦੇ ਆ, ਦੱਲੀ ਦਾ ਨੰਬਰ ਲੱਗਦਾ ਕਿ ਵਿਚਾਰਾ ਹੁਣ ਵੀ ਬੁਲਦ ਬਰੇ ਢੋਈ ਜਾਊਗਾ ਇਹ।
ਨਹੀਂ ਕਹਿੰਦਾ ਲੋ ਬਣਾਉਣੀ ਇਹਦਾ ਪਾਪਾ ਕਹਿੰਦਾ ਤਾਂ
ਮੋਟਰਸਾਈਕਲ ਘਰਾਂ ਵਿਹਲਾ ਖੜਾ,
ਫਿਰ ਖੜਾ ਕੇ ਆਉਣਾ।
ਉਹਦੇ ਭਾਈ ਜਿਹੜਾ ਕੰਮ ਕਰਾਉਣਾ ਪਹਿਲਾਂ ਉਹਦਾ।
ਉਹ ਟਰੈਕਟਰ ਸਲੀਪ ਪਏ ਨੇ ਆਪੇ, ਟਰੈਕਟਰ ਸਲੀਪ ਆ ਬਾਅਦ ਪਵਾ ਲਿਆ ਬਾਹਰ ਮੂਹਰੇ ਦੇ ਔਖਾ ਖੋਲ ਕੇ ਪੈ ਜਾਣੇ ਉਹਨੂੰ ਕਿਆ ਉੱਥੇ
ਉਹ ਇੰਜਣ ਨੂੰ ਪਤਾ ਨਹੀਂ ਮੇਰੇ ਵਾਲਾ ਵੀ ਤਾਂ ਇੰਜਣ ਮੰਗਦਾ, ਤੈਂ ਆਪਾਂ ਨੇ ਕਿੱਥੇ ਨੂੰ ਬੰਬੇ ਗੁਹਾਟੀ ਨੂੰ ਲਈ ਜਾਣਾ। ਆਪਾਂ ਨੇ ਤਾਂ ਕੱਖ ਢੋਣੇ ਆ ਇੱਥੇ ਤੱਕ, ਆਪਾਂ ਨੇ ਤਾਂ ਕੱਖ ਢੋਣੇ ਆ।
ਚੱਲੇਗਾ ਵੀ ਕਿਤੇ ਤੱਕ ਲੋ,
ਉਹੀ ਖੁੱਲਣਾ ਮੁਰਲਾ ਹੀ ਬਸ।
ਉਹ ਦੱਲੀ ਆਪਾਂ ਨੇ ਤਾਂ ਕੱਖ ਢੋਣੇ ਆ।
ਕਿਤੇ ਤੱਕ ਚੱਲਿਆ ਜਾਊਗਾ ਉਹ।
ਲੈ ਲੈ ਰਾ ਤਾਂ ਮਰਜ਼ੀ ਲੈ ਜਾ ਉਹਨੂੰ, ਵਧੀਆ ਮੋਟਰਸਾਈਕਲ
ਕਿਆ ਕਹਿੰਦਾ?
ਕਿਹੜਾ ਪਿੰਡ ਆ?
ਹਾਂ ਤਾਂ ਹੈਗਾ ਕਾਈ ਨਾ ਪਹਿਲੇ ਤੇ ਆਉਂਦੇ ਰਸਤੇ ਵਿੱਚ ਬੂਰ ਮਾਜਰੇ ਤੇ ਕਹਾ ਉਧਰ।
ਮਿੱਲ ਤੇ ਆਉਂਦਾ ਹੋਇਆ ਰਸਤੇ ਵਿੱਚ
ਅੱਛਾ ਅੱਛਾ, ਆਈ ਨੋ, ਠੀਕ ਆ।
ਹਾਂ ਸੜਕ ਪਰੇ।
ਸੜਕ ਪਰੇ ਬਣਾਉਂਦਾ ਹੈਗਾ ਤਾਂ ਕਾਈਨੌਰ
ਹੂੰ
ਜੇ ਬਣਾ ਲਾ ਚੰਗਾ ਰਹੂੰਗਾ। ਤੂੰ ਤਾਂ ਚੌਂਤੇ ਨੂੰ ਤੀਏ ਦਿਨ ਤਾਂ ਟਰੈਕਟਰ ਲੈ ਕੇ ਤੁਰ ਪੈਂਦਾ, ਰੇੜਾ ਉਹ ਚੱਕਣ ਤੇਰਾ ਰੇਹ ਲੈਣ ਆ ਗਿਆ, ਰੇਹ ਪਾਉਣੇ ਤੀਏ ਦਿਨ ਚੌਂਤੇ ਨੂੰ ਟਰੈਕਟਰ ਲੈ ਕੇ ਜਾਂਦਾ।
ਆ ਕੇ ਚੱਕਣੇ ਹੁਣ ਜਿੱਕਣਾ ਮਰਜ਼ੀ ਲੱਦ ਲਿਆ ਡਾਲਾ ਉਹ ਡਾਲਾ ਜਿਹਾ ਖੋਲ ਲਾ ਆ ਗਿਆ ਲੱਦ ਲਾ
ਹੁਣ ਚੌਂਤੇ ਤੇ ਤੂੰ ਚੱਕ ਕੇ ਉੱਥੇ ਤੇ ਮਰਸੂਏ ਤੇ ਰੇਹ ਚੱਕ ਕੇ ਲਿਆਉਂਦਾ ਆਪਣਾ ਮੌਜ ਕੇ ਦਸ ਥੈਲੇ ਰੱਖ ਲਿਆ।
ਆਹ ਦਾ ਪੰਦਰਾਂ ਪੰਦਰਾਂ ਵੀਹ ਵੀਹ ਥੱਲੇ ਚੱਕਦੇ ਆ
ਉਹ ਜ਼ਰੂਰੀ ਥੋੜੋ ਹਰੇਕ ਵਾਰੀ ਵੀਹ ਥੈਲੇ ਆਉਣੇ ਆ, ਕਈ ਵਾਰੀ ਪੰਜ ਚਾਰ ਵੀ ਲਿਆਉਣੇ ਪੈਂਦੇ ਆ ਜਾਂ ਮਿਲਦੇ ਨਹੀਂ ਹੈਗੇ।
ਵੱਧ।
ਉਹ ਬਾਕੀ ਤੇਰੀ ਮਰਜ਼ੀ ਆ ਬਾਈ, ਅਸੀਂ ਤਾਂ ਤੈਨੂੰ ਇਹੀ ਕਹੂੰਗੇ ਵੀ ਲੈ ਲਾ, ਵਧੀਆ ਰਹੂੰਗਾ, ਬਣਾ ਲਾ।
ਹੋਰ ਕਿਆ। ਹੂੰ ਮਹਿੰਗੀ ਹੁੰਦੀ ਗਾਹਾਂ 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 ਮਹਿੰਗੀ ਹੁੰਦੀ ਆ,
ਸਿਰ ਮਰੀ ਜਾਂਦਾ ਹਾਂ, ਅੱਧੀ ਪਰਚੀ ਦੇ ਪੈਸੇ ਨਹੀਂ ਲੱਗਣੇ ਤੇਰੀ ਦੇ।
ਮਹਿੰਗੀ ਹੁੰਦੀ ਆ ਗਾਹਾਂ ਗਾਹਾਂ।
ਇਹਨੇ ਨਹੀਂ ਬਾਈ ਬਣਾਉਣੀ ਹੈਗੀ, ਇਹ ਨਹੀਂ ਵਾਰੀ ਆਉਣ ਦਿੰਦਾ।
ਸਰਦਾ ਆਈਦਾ ਜਿਹੜਾ ਹੈਗਾ ਇਹਨਾਂ ਕੋਲ।
ਕਿਆ ਯਾਰ ਦੱਲੀ ਵਧੀਆ ਰਹੂੰਗਾ। ਟਰੈਕਟਰ ਰੋਜ਼ ਕੱਢਦਾ ਤੂੰ ਕਦੇ ਗੋਪੀ ਵਾਲੇ ਰੇੜੇ ਪਰ,
ਉਹ ਮੰਗ ਮੰਗ ਇਹਨਾਂ ਔਖਾ ਹੋ ਜਾਂਦਾ।
ਇਹਨੇ ਨਹੀਂ ਬਾਈ ਮੰਨਣਾ ਹੈਗਾ।
ਆਪਣੀ ਚੀਜ਼ ਹੋਵੇ ਫਿਰ ਯਾਰ ਮਰਜ਼ੀ ਲੈ ਜਾ। ਹੁਣ ਇੱਕ ਪੰਡ ਲੈ ਜਾਣੀ ਮੈਂ ਆ ਹੁਣ ਦੋ ਮਿੰਟ ਲਾਉਣੇ ਵੱਢ ਕੇ ਚੱਲ ਆਪਣਾ।
ਮਿੰਟ ਦੋ ਲਾਉਣੇ, ਚੱਲ ਘਰ ਨੂੰ
ਚਲ ਘਰ ਨੂੰ।
ਹੋਰ ਕਿ ਨਹੀਂ ਦੇਖੀ ਜਾ ਐ ਨਾ ਮੋਟਰਸਾਈਕਲ ਪਰ ਵੀ ਚਲੇ ਜਾਂਦੀ ਸੀ ਫਿਰ ਊਂ ਆਲੇ ਦੁਆਲੇ ਨੂੰ ਹਟਦੀ ਸੀ, ਔਖਾ ਹੋ ਜਾਂਦਾ ਤਾ।
ਚੱਲ। ਨਾ ਨਾ ਠੀਕ ਆ,
ਹੁਣ ਇੱਕ ਲੱਦ ਦੋ ਲੱਦ ਆਪਣਾ ਜੋ ਕੋ ਮਰਜ਼ੀ ਕਰ ਰੇ ਲੱਦ ਆਪਣਾ।
ਵਧੀਆ, ਜੋ ਕੋ ਮਰਜ਼ੀ ਢੋਈ ਜਾ।
ਹਾਂ
ਇਹਨੇ ਵੱਢ ਨਹੀਂ ਹੋਣੇ ਕੱਖ, ਇਹਨੇ ਵੱਢਣੇ ਹੋਣੇ ਕੱਖ, ਪਰ ਇੱਥੇ ਤੇ ਵੱਢ ਲਵੇ ਉਹ।
ਹੈ ਇਹਨੇ ਤਾਂ ਵੱਢਣੇ ਆ ਹਲੇ, ਤੇਰੇ ਹੀ ਵੱਢਣ ਲੱਗਿਆ ਉਰੀ ਤੇ। ਹਾਂ ਕਿਆ ਕਹਿੰਦੀ ਆ?
ਠੀਕ ਆ,
ਬੜੀਆਂ ਬ੍ਰੇਕਾਂ ਮਾਰਦੀ ਆ।
ਇਹ ਲੈ ਵਾ
ਹੂੰ ਠੀਕ ਆ, ਓਕੇ ਰਿਪੋਰਟ ਆ। ਹੁਣ ਗੇੜਾ ਦੇ ਤਾਂ ਆਉਂਦਾ ਦੂਰ ਤੱਕ,
ਤੇ ਤੱਕ ਦੇ ਆਵਾਂ ਆ ਕੁਛ
ਦੇ ਆ ਨਦੀ ਤੱਕ। ਓ ਨਦੀ ਤੱਕ ਲੈ ਜਾ। ਆ ਰਖਾ ਪੰਡ ਵੀਰ ਗੱਲ ਰਖਾ ਦੇ, ਸੋਚਦਾ ਗਿਆ ਲੈ।
ਬਾਰੇ।
ਹਲੇ ਮਨ ਬਣਾਉਂਦਾ ਵੀ ਰਖਾਵਾਂ ਨਾ ਰਖਾਵਾਂ,
ਓ ਓਏ ਜੇ ਕਿਹੜੇ ਨਹੀਂ ਮਿਲੇ,
ਗੇੜੇ ਮਿਲ ਜਾਣੇ ਇੰਨੇ ਤਾਂ ਗੇੜੇ ਆ ਤੇਰੇ ਫੋਰ ਬਾਈ ਫੋਰ ਦੇ।
ਕਿੱਥੇ ਕਿਹੜੇ?
ਹੂੰ ਲੈ ਚੱਲ ਬਾਈ, ਇੰਨਾ ਕੁ ਕੰਮ ਤਾਂ।
ਤਾਂ ਮੈਂ ਕਣਕ ਪਾਣੀ ਮੰਗਦੀ ਤੇਰੀ ਆ।